ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪਾਂ ਢਾਈ metre ਦਾ ਬੁਂਗਾ ਲਿਆ ਵਾ, sampuran ਬੁਂਗਾ, ਤੇ ਆਪਾਂ ਕੇਸਾਂ ਨਾਲ ਲਪੇਟ ਕੇ ਸ਼ਸਤਰ ਲਾਏ ਆ, ਪੰਜ ਕਲਰ ਸ਼ਸਤਰ, ਇਹਦੇ ਵਿੱਚ ਕੰਘਾ ਵੀ ਲਾਇਆ ਹੋਇਆ। ਤੇ ਇਦਾਂ ਤੁਸੀਂ ਆਪਣੇ ਕੇਸਾਂ ਨਾਲ ਰੋਲ ਕਰਕੇ ਇਹਨੂੰ ਜੂੜਾ ਬਣਾਉਣਾ ਆ। ਤੇ ਜਿਵੇਂ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਜਿੱਦਾਂ ਹੀ ਆਪਾਂ ਸ਼ੇਪ ਇੱਕ ਤਰੀਕੇ ਦੀ ਦੇ ਦਿੰਨੇ ਆ, ਤੇ ਜਿਵੇਂ ਜੂੜੇ ਦੇ ਆਸ-ਪਾਸ ਆਪਾਂ ਬਣਾ ਲਿਆ, ਆਪਣਾ ਜੂੜਾ ਕਰ ਲਿਆ। ਉਹ ਤੋਂ ਬਾਅਦ ਜਿਹੜੀ ਬਾਕੀ ਦੀ ਅੱਧੀ ਦਸਤਾਰ ਪਿੱਛੇ ਰੱਖੀ ਸੀਗੀ, ਉਹਨੂੰ ਹੁਣ ਅੱਗੇ ਨੂੰ ਕਰ ਲੈਣਾ ਆ ਤੇ ਇਹਨੂੰ ਵੀ ਜੂੜੇ ਦੇ ਨਾਲ ਨਾਲ ਹੀ ਆਪਾਂ ਰੋਲ ਕਰਾਂਗੇ ਤੇ ਇੱਕ ਛੋਟੀ ਜਿਹੀ ਸ਼ੇਪ ਬਣ ਜਾਏਗੀ, ਸਾਡਾ ਬੁਂਗਾ ਤਿਆਰ ਹੋ ਜਾਏਗਾ। ਜੋ ਵੀ ਦਸਤਾਰ ਆਪਾਂ ਲੈਣੀ ਆ, ਉਹ sampuran ਹੀ ਲੈਣੀ ਆ। ਇੱਦਾਂ ਹੀ ਆਪਾਂ ਇਹਨੂੰ ਫੋਲਡ ਕਰ ਲਿਆ, ਇੱਦਾਂ ਹੀ ਆਪਣਾ ਸਿਰ ਤੇ ਪੂਰਾ ਸਿਰ ਕਵਰ ਕਰ ਲੈਣਾ, ਇੱਕ ਸ਼ੇਪ ਜਿਹੀ ਬਣਾ ਲੈਣੀ ਆ ਆਪਣੀ। ਜਿੱਦਾਂ ਹੁਣ ਇੱਕ ਸ਼ੇਪ ਤਿਆਰ ਹੋ ਗਈ, ਜਿਹੜੇ ਬਾਕੀ ਦਾ ਆਖਰੀ ਲੜ ਆ ਉਹ ਵਿੱਚ ਦੀ ਇਹਨੂੰ ਫਸਾ ਦੇਣਾ, ਜਿਹਦੇ ਕਰਕੇ ਸਿਕਿਉਰ ਹੋ ਜੇ, ਨਿਕਲੇ ਨਾ। ਹੁਣ ਆਪਾਂ ਲੈਣੀ ਆ ਆਪਣੀ ਮੇਨ ਦਸਤਾਰ, ਜਿਹੜੀ ਹੈ ਸਾਡੀ ਅੱਠ metre ਦੀ, ਕਿਉਂਕਿ ਅੱਜ ਆਪਾਂ ਚੰਨ ਤੋੜੇ ਵਾਲਾ ਦੁਮਾਲਾ ਬੰਨ੍ਹਣ ਜਾ ਰਹੇ ਹਾਂ। ਜਿੱਦਾਂ ਪਹਿਲਾਂ ਸਭ ਤੋਂ ਪਹਿਲਾ ਲੜ ਆ, ਆਪਾਂ ਉਹਨੂੰ ਵੀਹ ਤਰੀਕੇ ਨਾਲ ਵੀਹ ਕਰਕੇ ਫੋਲਡ ਕਰ ਲਿਆ ਤੇ ਆਪਣਾ ਸੈੱਟ ਕਰ ਲਿਆ, ਜਿੱਦਾਂ ਵੀ ਤੁਹਾਨੂੰ ਲੱਗਦਾ ਵੀ ਸ਼ੇਪ ਆਪਣੀ ਸਹੀ ਹੈ। ਹੁਣ ਆਪਾਂ ਉਹਨੂੰ ਸੈੱਟ ਕਰਕੇ ਤੇ ਹੁਣ ਜਿਹੜਾ ਪਹਿਲਾ ਵਾਲਾ ਕੋਨੇ ਦਾ ਲੜ ਹੈ, ਇਹਨੂੰ ਤਿਕੋਣਾ ਫੋਲਡ ਕਰਕੇ ਪਿੱਛੇ ਨੂੰ ਸਿਕਿਉਰ ਕਰ ਲਾਂਗੇ। ਪਿੱਛੇ ਨੂੰ ਕਿਸੇ ਵੀ ਲੜ ਦੇ ਵਿੱਚ ਪਾ ਲਾਂਗੇ ਇਹਨੂੰ, ਇੱਦਾਂ ਇਹ ਸਿਕਿਉਰ ਹੋ ਜਾਏਗਾ ਤਾਂ ਕਿ ਖੁੱਲ੍ਹੇਗਾ ਨਹੀਂ ਇਹ ਲੜ। ਹੁਣ ਆਪਾਂ ਕੀ ਕਰਨਾ ਹੈ, ਇਹਨੂੰ ਫੜ ਕੇ ਆਪਣਾ ਰਾਈਟ ਸਾਈਡ ਤੋਂ ਲੈਫਟ ਸਾਈਡ ਤੇ ਦੁਮਾਲਾ ਬੰਨ੍ਹਣਾ, ਜਿਹੜੀ ਮਰਿਆਦਾ ਹੈ ਆਪਣੀ, ਤੇ sampuran ਦੁਮਾਲਾ ਹੈ ਆਪਣਾ, ਤੁਸੀਂ ਦੇਖ ਸਕਦੇ ਹੋ ਅੱਠ metre ਦਾ ਦੁਮਾਲਾ ਹੈ। ਇੱਦਾਂ ਆਪਾਂ ਪਹਿਲਾ ਲੜ ਲੈਣਾ ਇਹ ਇਸ ਵਾਲੇ ਆਪਣਾ ਰਾਈਟ ਕੰਨ ਤੇ ਉੱਪਰ ਦੀ ਤੇ ਆਪਣਾ ਲੈਫਟ ਕੰਨ ਕਵਰ ਕਰਦੇ ਹੋਏ, ਤੁਸੀਂ ਦੇਖ ਸਕਦੇ ਹੋ। ਪਹਿਲਾ ਲੜ ਆਪਣਾ ਲੈਫਟ ਕੰਨ ਤੇ ਰੱਖਿਆ ਤੇ ਇੱਦਾਂ ਹੀ ਪਿੱਛੋਂ ਦੀ ਗੋਲ ਘੁਮਾ ਕੇ ਹੁਣ ਆਪਾਂ ਆਪਣਾ ਰਾਈਟ ਕੰਨ ਵੀ ਕਵਰ ਕਰਾਂਗੇ ਇਹਦੇ ਨਾਲ। ਨਾਲ ਨਾਲ ਆਪਾਂ ਲੜ ਨੂੰ ਸੈੱਟ ਕਰਦੇ ਰਵਾਂਗੇ। ਤੁਸੀਂ ਦੇਖ ਸਕਦੇ ਹੋ ਕਿੱਦਾਂ ਮੈਂ ਕਰ ਰਹੀ ਹਾਂ ਵੀਡੀਓ ਦੇ ਵਿੱਚ। ਇੱਦਾਂ ਹੀ ਤੁਸੀਂ ਆਪਣਾ ਸਿਕਿਉਰ ਕਰਕੇ ਆਪਣਾ ਲੜ ਨੂੰ ਸਾਫ਼ ਕਰਕੇ ਹੁਣ ਰਾਈਟ ਕੰਨ ਕਵਰ ਕਰਤਾ ਆਪਾਂ। ਹੁਣ ਉਹਦੇ ਹੀ ਲੈਫਟ ਕੰਨ ਦੇ ਉੱਪਰੋਂ ਹੀ ਇੱਕ ਲੜ ਹੋਰ ਲੈਣਾ ਤਾਂ ਕਿ ਟਾਈਟ ਰਹੇ ਸਾਡਾ ਦੁਮਾਲਾ, ਥੱਲੋਂ ਦੀ ਲੂਜ਼ ਨਾ ਹੋਏ ਬਿਲਕੁਲ ਵੀ। ਜੇ ਲੂਜ਼ ਰਹੇਗਾ ਤਾਂ ਫਿਰ ਉਹਦੀ ਸ਼ੇਪ ਵਿਗੜ ਜਾਏਗੀ, ਉਹ ਖਰਾਬ ਹੋ ਜਾਂਦਾ। ਜਿੱਦਾਂ ਟਾਈਟ ਰਹੇਗਾ, ਤੁਸੀਂ ਮਤਲਬ ਉਨਾ ਟਾਈਟ ਰੱਖਣਾ ਜਿੰਨਾ ਤੁਸੀਂ ਬੇਅਰ ਕਰ ਸਕਦੇ ਹੋ, ਆਪਣੇ ਕੰਨ ਤੇ ਵੀ ਦਰਦ ਨਾ ਹੋਏ ਬਾਅਦ 'ਚ। ਹੁਣ ਇੱਕ ਲੜ ਹੋਰ ਆਪਾਂ ਰਾਈਟ ਕੰਨ ਤੇ ਰੱਖਾਂਗੇ ਆਪਣੇ, ਸੇਮ ਉਹਦੇ ਲੜ ਤੋਂ ਥੋੜ੍ਹਾ ਜਿਹਾ ਉੱਤੇ। ਹੁਣ ਆਪਾਂ ਇਹ ਬੁੰਗੇ ਦੇ ਨਾਲ ਘੁਮਾ ਦਾਂਗੇ ਤਾਂ ਕਿ ਪਿੱਛੋਂ ਦੀ ਵੀ ਸ਼ੇਪ ਪੂਰੀ ਹੋ ਜੇ, ਗੋਲ ਆ ਜਾਏ ਪਿੱਛੋਂ ਦੀ ਵੀ ਪੂਰਾ। ਤੁਸੀਂ ਦੇਖ ਸਕਦੇ ਹੋ। ਨਾਲ ਨਾਲ ਆਪਾਂ ਲੜ ਨੂੰ ਖੋਲ੍ਹ ਕੇ ਤਰੀਕੇ ਨਾਲ ਇਹਨੂੰ ਫੋਲਡ ਕਰਨਾ ਤਾਂ ਕਿ ਸਾਫ਼ ਸਾਫ਼ ਲੜ ਆਉਣ। ਤੁਸੀਂ ਦੇਖ ਸਕਦੇ ਹੋ।
ਹੁਣ ਇਹ ਲੜ ਆਪਾਂ ਜੰਗੀ ਲਵਾਂਗੇ, ਜਿਵੇਂ ਚੰਨ ਬਣਾਉਂਦੇ ਆਪਾਂ, ਚੰਨ ਦਾ ਦੁਮਾਲਾ ਬੰਨ੍ਹਦੇ, ਜੰਗੀ ਦੁਮਾਲਾ ਬੰਨ੍ਹਦੇ ਹਾਂ, ਇੱਦਾਂ ਇੱਕ ਲੜ ਇਹ ਇਹਦੇ ਨਾਲ ਹੀ ਆਪਣਾ ਦੁਮਾਲਾ ਉੱਪਰੋਂ ਦੀ ਵੀ ਥੋੜ੍ਹਾ ਜਿਹਾ ਸ਼ੇਪ ਕਰ ਲਾਂਗੇ ਸੈੱਟ। ਫਿਰ ਦੁਮਾਲੇ ਨੂੰ ਸਹੀ ਤਰੀਕੇ ਨਾਲ ਫੋਲਡ ਕਰਕੇ ਫਿਰ ਇੱਕ ਲੜ ਹੋਰ ਲਵਾਂਗੇ ਇਹਦੇ ਉੱਪਰ ਹੀ, ਤਾਂ ਕਿ ਇਹ ਵੀ ਟਾਈਟ ਰਹੇ, ਮੱਥੇ ਤੋਂ ਲੂਜ਼ ਨਾ ਹੋਏ ਬਿਲਕੁਲ ਵੀ। ਹੁਣ ਆਪਾਂ ਇਹਦੇ ਉੱਪਰੋਂ ਦੀ ਲੜ ਲਵਾਂਗੇ, ਇਹਨੂੰ ਕ੍ਰੋਸ ਕਰਾਂਗੇ, ਇਹਨੂੰ ਕ੍ਰੋਸ ਕਰਕੇ ਲੜ ਥੱਲੇ ਨੂੰ ਲੈ ਕੇ ਆਵਾਂਗੇ ਘੁਮਾ ਕੇ ਪੂਰਾ। ਹੁਣ ਇਹਨੂੰ ਆਪਾਂ ਆਪਣੇ ਗਲੇ ਦੇ ਰਾਊਂਡ ਕਰਨਾ, ਮੂੰਹ ਤੇ ਕਦੇ ਨਹੀਂ ਬੰਨ੍ਹਣਾ। ਜੇ ਆਪਾਂ ਮੂੰਹ ਤੇ ਬੰਨਾਂਗੇ ਦੁਮਾਲਾ ਜੂਠਾ ਹੋ ਜਾਂਦਾ, ਗਲੇ ਤੇ ਕਰਨਾ ਆਪਾਂ ਰਾਊਂਡ। ਹੁਣ ਆਪਾਂ ਲਿਆ ਚੰਨ ਤੋੜਾ, ਚੰਨ ਤੋੜੇ ਨੂੰ ਖੋਲ੍ਹ ਕੇ ਤੁਸੀਂ ਆਪਣੇ ਨੱਕ ਦੇ ਹਿਸਾਬ ਨਾਲ ਦੇਖ ਸਕਦੇ ਹੋ ਸਿੱਧੀ ਬਈ ਸਿੱਧਾ ਹੋਏ, ਨੱਕ ਦੀ ਸੀਧ ਕਰਕੇ ਤੁਸੀਂ ਦੇਖ ਸਕਦੇ ਹੋ ਬਈ ਸਿੱਧਾ ਲੱਗਿਆ ਆਪਣਾ ਚੰਨ ਤੋੜਾ ਕਿ ਨਹੀਂ। ਹੁਣ ਆਪਾਂ ਇਹ ਪਿੱਛੇ ਜਿਹੜਾ ਲੜ ਰੱਖਿਆ ਸੀਗਾ ਉਹਦੇ ਵਿੱਚ ਦੀ ਤੋੜਾ ਕੱਢ ਕੇ ਅੱਗੇ ਨੂੰ ਲੈ ਕੇ ਆਵਾਂਗੇ। ਜਿੱਦਾਂ ਇਹ ਤੋੜਾ ਅੱਗੇ ਆਏਗਾ, ਫਿਰ ਇਹਦੇ ਆਪਾਂ ਰਾਊਂਡ ਕਰਾਂਗੇ ਚੰਨ ਦੇ ਉੱਪਰੋਂ ਦੀ, ਤਾਂ ਕਿ ਇਹ ਸਿਕਿਉਰ ਹੋ ਜਾਵੇ, ਹਿੱਲੇ ਨਾ ਹੋਣ ਬਿਲਕੁਲ ਵੀ। ਤੁਸੀਂ ਦੇਖ ਸਕਦੇ ਹੋ ਇਹਦੇ ਨਾਲ ਆਪਾਂ ਆਪਣੀ ਇੱਕ ਤਰੀਕੇ ਦੀ ਸ਼ੇਪ, ਇੱਕ ਤਰੀਕੇ ਦੀ ਸੀਧ ਤਿਆਰ ਕਰ ਲਾਂਗੇ ਬਈ ਕਿਸ ਹਿਸਾਬ ਨਾਲ ਸਿੱਧੇ ਤਰੀਕੇ ਨਾਲ ਅਸੀਂ ਲਾਣਾ ਹੈ ਚੰਨ ਤੋੜਾ, ਵੀ ਸਾਡੇ ਨੱਕ ਦੇ ਬਿਲਕੁਲ ਸੀਧ 'ਤੇ ਰਹੇ ਉੱਪਰ। ਔਰ ਪਿੱਛੋਂ ਦੀ ਤੋੜੇ ਨੂੰ ਕ੍ਰੋਸ ਕਰਦੇ ਹੋਏ ਕੱਢਣਾ ਤਾਂ ਕਿ ਇੱਕ ਨੋਟ ਬਣ ਜਾਵੇ ਪਿੱਛੇ ਔਰ ਆਪਣਾ ਟਾਈਟ ਰਹੇ ਚੰਨ ਤੋੜਾ, ਹਿੱਲੇ ਨਾ ਬਿਲਕੁਲ ਵੀ। ਹੁਣ ਆਪਾਂ ਇੱਕ ਇੱਕ ਲੜ ਤੋੜੇ ਦਾ ਬਿਲਕੁਲ ਉਹਦੇ ਥੱਲੋਂ ਕੱਢ ਲਾਂਗੇ, ਜਿਹੜੇ ਚੰਨ ਤੋੜੇ ਦੇ ਫੁੱਲ ਨੇ ਥੱਲੇ, ਤਾਂ ਕਿ ਉਹ ਵੀ ਸਿਕਿਉਰ ਰਹਿਣ, ਉਹ ਹਿੱਲੇ ਨਾ ਬਿਲਕੁਲ ਵੀ।
ਇੱਕ ਤੋੜੇ ਦਾ ਲੜ ਆਪਾਂ ਚੰਨ ਦੇ ਵਿੱਚੋਂ ਦੀ ਕੱਢ ਲਾਂਗੇ ਤਾਂ ਕਿ ਵਿੱਚ ਦੀ ਵੀ ਉਹ ਬਿਲਕੁਲ ਟਾਈਟ ਰਹੇ, ਉੱਪਰੋਂ ਦੀ ਉੱਠੇ ਨਾ। ਇਸ ਕਰਕੇ ਇੱਕ ਲੜ ਜਿਵੇਂ ਤੁਸੀਂ ਦੇਖ ਸਕਦੇ ਹੋ ਮੈਂ ਵਿੱਚ ਦੀ ਪਾ ਰਹੀ ਹਾਂ ਉਹਦੇ ਵਿੱਚ, ਚੰਨ ਦੇ ਵਿੱਚ। ਇੱਦਾਂ ਹੀ ਤੁਸੀਂ ਉਹਨੂੰ ਬਿਲਕੁਲ ਉਹਦੇ ਵਿੱਚੋਂ ਪਾਸ ਕਰਕੇ ਟਾਈਟ ਕਰ ਸਕਦੇ ਹੋ। ਜੇ ਤੁਹਾਡਾ ਤੋੜਾ ਇਹ ਤੋਂ ਹੋਰ ਵੱਡਾ ਹੈ ਤਾਂ ਤੁਸੀਂ ਥੱਲੇ ਵੀ ਲੜ ਘੁਮਾ ਸਕਦੇ ਹੋ, ਜਿਹਦੇ ਕਰਕੇ ਤੁਹਾਡੇ ਬਿਲਕੁਲ ਸਾਹਮਣੇ ਨਜ਼ਰ ਆਉਣ। ਹੁਣ ਜਿਵੇਂ ਤੁਸੀਂ ਦੇਖ ਸਕਦੇ ਹੋ ਇਹਦੇ ਨਾਲ ਹੀ ਜਿਵੇਂ ਇੱਕ ਲੜ ਰੱਖਿਆ ਹੈ ਮੈਂ ਤੋੜੇ ਦਾ, ਇੱਕ ਇਹਦੇ ਨਾਲ ਹੀ ਇੱਕ ਹੋਰ ਰੱਖ ਸਕਦੇ ਹੋ। ਬਸ ਇਹ ਚੀਜ਼ ਦਾ ਧਿਆਨ ਰੱਖਣਾ ਕਿ ਤੋੜਾ ਇੱਕਦਮ ਸਿੱਧਾ ਆਏ, ਮਤਲਬ ਟੇਢਾ ਮੇਢਾ ਨਾ ਹੋਏ, ਉੱਪਰ ਥੱਲੇ ਨਾ ਹੋ ਜਾਏ। ਅਸੀਂ ਜੋ ਵੀ ਤੋੜੇ ਦੇ ਲੜ ਲੈਣੇ ਆ, ਜਿਹੜਾ ਲੜ ਉੱਪਰ ਦਸਤਾਰ ਤੇ ਛੱਡਿਆ ਸੀਗਾ ਉਹਦੇ ਥੱਲੋਂ ਦੀ ਲੈ ਸਕਦੇ ਹਾਂ ਤਾਂ ਕਿ ਉਹ ਲੜ ਫਸੇ ਹੀ ਨਾ ਵਿੱਚ ਦਸ ਆਪਣਾ ਤੋੜੇ ਦੇ ਵਿੱਚ। ਇਸ ਕਰਕੇ ਤੁਸੀਂ ਉਹਦੇ ਥੱਲੋਂ ਦੀ ਲਓਗੇ। ਅਸੀਂ ਇਹਨੂੰ ਪਿੱਛੇ ਦੀ ਸਿਕਿਉਰ ਕਰਨਾ ਆਪਣੇ ਤੋੜੇ ਨੂੰ, ਜਿਹੜਾ ਤੋੜੇ ਦਾ ਲਾਸਟ ਹੈਗਾ ਕੋਨਾ, ਇਹਨੂੰ ਆਪਾਂ ਪਿੱਛੇ ਨੂੰ ਸਿਕਿਉਰ ਕਰਨਾ ਤਾਂ ਕਿ ਸਾਨੂੰ ਡਰ ਨਾ ਰਵੇ ਕਿ ਸਾਡਾ ਤੋੜਾ ਲੂਜ਼ ਹੋ ਜਾਏਗਾ ਜਾਂ ਚੰਨ ਪੂਰਾ ਚੰਨ ਤੋੜਾ ਜਿਹੜਾ ਹੈ ਲੂਜ਼ ਹੋ ਜਾਏਗਾ। ਇਹਦੇ ਨਾਲ ਤੁਹਾਡੀ ਦਸਤਾਰ ਅਤੇ ਚੰਨ ਤੋੜਾ ਦੋਵੇਂ ਚੀਜ਼ਾਂ ਸਿਕਿਉਰ ਰਹਿਣਗੀਆਂ, ਨਾ ਤੁਹਾਡਾ ਚੰਨ ਤੋੜਾ ਲੂਜ਼ ਹੋਏਗਾ ਨਾ ਹੀ ਦਸਤਾਰ ਲੂਜ਼ ਹੋਏਗੀ। ਹੁਣ ਅਸੀਂ ਬਾਕੀ ਦਸਤਾਰ ਜਿਹੜੇ ਗਲੇ 'ਤੇ ਆਪਣਾ ਰੋਲ ਕੀਤੀ ਸੀਗੀ, ਫੋਲਡ ਕੀਤੀ ਸੀ, ਹੁਣ ਉਹ ਖੋਲ੍ਹਣੀ ਹੈ ਅਤੇ ਹੁਣ ਆਪਾਂ ਲੜ ਨੂੰ ਸਿਕਿਉਰ ਕਰਾਂਗੇ। ਆਪਣਾ ਪਹਿਲਾਂ ਚੱਜ ਨਾਲ ਆਪਣਾ ਤਰੀਕੇ ਨਾਲ ਸਾਫ਼ ਕਰਕੇ ਆਪਣਾ ਲੜ ਦੀ ਸਫਾਈ ਦੇਖ ਕੇ ਅਤੇ ਇਹਨੂੰ ਆਪਾਂ ਫੋਲਡ ਕਰਕੇ ਹੁਣ ਆਪਾਂ ਪੱਗ ਵਾਲੇ ਲੜ ਲੈਣੇ ਨੇ।
ਬਿਲਕੁਲ ਹਿਸਾਬ ਨਾਲ ਦੇਖ ਕੇ ਆਪਾਂ ਕੰਨ ਤੋਂ ਕੰਨ ਤੱਕ ਆਪਣਾ ਵੀ ਬਣਾਉਣਾ, ਜਿਵੇਂ ਪੱਗ ਦੇ ਲੜ ਹੁੰਦੇ ਆ। ਗੈਪ ਤੁਸੀਂ ਦੇਖ ਸਕਦੇ ਹੋ ਆਪਣੇ ਹੱਥਾਂ ਨਾਲ ਮਿਣ ਕੇ, ਜਿਵੇਂ ਮੈਂ ਕਰ ਰਹੀ ਹਾਂ ਵੀਡੀਓ 'ਚ। ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਜ਼ਿਆਦਾ ਗੈਪ ਹੈ, ਘੱਟ ਗੈਪ ਹੈ ਦੋਨਾਂ 'ਚ। ਇੱਦਾਂ ਹੀ ਤੁਸੀਂ ਪੱਗ ਦੇ ਲੜ ਲੈਣੇ ਨੇ। ਇਵੇਂ ਹੀ ਆਪਾਂ ਚੰਨ ਤੋੜੇ ਦੇ ਵਿੱਚ ਆਪਾਂ ਥੱਲੋਂ ਦੀ ਲੈ ਕੇ ਉੱਪਰ ਤੱਕ ਲੜ ਬੰਨ੍ਹਦੇ ਹਾਂ ਅਤੇ ਜੰਗੀ ਦੁਮਾਲੇ 'ਚ ਆਪਾਂ ਉੱਪਰੋਂ ਦੀ ਨੀਚੇ ਲੈ ਕੇ ਆਉਂਦੇ ਹਾਂ। ਹੁਣ ਤੁਸੀਂ ਦੇਖ ਸਕਦੇ ਹੋ ਲੜ ਥੱਲੋਂ ਦੀ ਬੰਨੇ ਜਾਣਗੇ, ਜਿਵੇਂ ਹੁਣ ਥੱਲੋਂ ਦੀ ਫਿਰ ਉੱਪਰ, ਇਹ ਤੋਂ ਉੱਪਰ ਉੱਪਰ ਲੜ ਜਾਣਗੇ। ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਕਿ ਦੁਮਾਲਾ ਹਮੇਸ਼ਾ sampuran ਬੰਨ੍ਹਣਾ, ਜੋ ਮਰਿਆਦਾ ਹੈ। ਹੁਣ ਆਪਾਂ ਇਸ ਲੜ ਨੂੰ ਉੱਪਰ ਦੀ ਰੋਲ ਕਰ ਲਾਂਗੇ। ਗੋਲ ਕਰਕੇ ਵੀ ਬੰਨ੍ਹ ਸਕਦੇ ਹਾਂ ਜਾਂ ਥੋੜ੍ਹਾ ਜਿਹਾ ਆਪਣਾ ਉੱਪਰੋਂ ਦੀ ਇੱਧਰੋਂ ਦੀ ਸਾਈਡ ਤੋਂ ਲੈ ਕੇ ਥੱਲੇ ਲੈ ਕੇ ਆਉਣਾ ਉੱਧਰੋਂ। ਜਿਵੇਂ ਹੁਣ ਕੋਨਾ ਬਚ ਗਿਆ, ਤੁਸੀਂ ਦੇਖ ਸਕਦੇ ਹੋ ਕਿੱਦਾਂ ਕੋਨੇ ਨੂੰ ਆਪਾਂ ਸਿਕਿਉਰ ਕਰਨਾ, ਲੜ ਅੰਦਰ ਫੋਲਡ ਕਰਕੇ ਅਤੇ ਜਿਹੜਾ ਵੱਡਾ ਲੜ ਆ ਉਹਨੂੰ ਬਾਹਰ ਨੂੰ ਕੱਢ ਲਓ ਅਤੇ ਬਾਕੀ ਲੜ ਨੂੰ ਅੰਦਰ ਪਾ ਦਿਓ, ਉਹਦੇ ਵਿੱਚ ਫੋਲਡ ਕਰ ਦਿਓ ਪ੍ਰੋਪਰਲੀ ਤਿਕੋਨਾ ਕਰਕੇ। ਅਤੇ ਜਿਹੜੀ ਹੁਣ ਬਾਕੀ ਦਸਤਾਰ ਬਚੇਗੀ, ਹੁਣ ਇਹ ਦਸਤਾਰ ਦੇ ਵਿੱਚ ਇਹਨੂੰ ਪਾ ਦਿਓ ਤਾਂ ਕਿ ਇਹ ਸਿਕਿਉਰ ਹੋ ਜਾਏ, ਆਖਰੀ ਲੜ ਤੁਹਾਡਾ ਖੁੱਲੇ ਨਾ ਦਸਤਾਰ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਲਾਸਟ ਲੜ ਜਿਹੜਾ ਛੋਟਾ ਲੜ ਰਹਿ ਗਿਆ ਸੀਗਾ ਉਹ ਥੋੜ੍ਹਾ ਥੋੜ੍ਹਾ ਬਾਹਰ ਆ ਰਿਹਾ ਅਤੇ ਮੈਂ ਉਦੋਂ ਉਹਨੂੰ ਕਿੱਦਾਂ ਸਿਕਿਉਰ ਕਰ ਰਹੀ ਹਾਂ ਕਿ ਉਹ ਮੇਰੀ ਦਸਤਾਰ ਚੋਂ ਨਿਕਲੇ ਨਾ ਬਾਹਰ।
ਜਿਵੇਂ ਉਹ ਸਿਕਿਉਰ ਹੋਇਆ ਨਹੀਂ ਸੀਗਾ, ਮੈਂ ਫਿਰ ਲੜ ਨੂੰ ਦੁਬਾਰਾ ਖੋਲ੍ਹਿਆ। ਉਹਨੂੰ ਪ੍ਰੋਪਰਲੀ ਦੇਖੋ ਤੁਸੀਂ ਕਿੱਦਾਂ ਮੈਂ ਸਿਕਿਉਰ ਕਰਤਾ। ਹੁਣ ਪਹਿਲਾਂ ਹੀ ਅੰਦਰ ਪੂਰਾ ਵੱਡਾ ਲੜ ਲੈ ਕੇ ਬਾਕੀ ਦਾ ਲੜ ਤੁਸੀਂ ਹੱਥ ਨਾਲ ਠੀਕ ਕਰ ਸਕਦੇ ਹੋ। ਹੱਥ ਨਾਲ ਠੀਕ ਕਰਕੇ ਉਹਨੂੰ ਪੂਰਾ ਸਿਕਿਉਰ ਕਰਕੇ ਫਿਰ ਲੜ ਨੂੰ, ਆਖਰੀ ਲੜ ਨੂੰ ਉੱਪਰ ਦੀ ਰੱਖਾਂਗੇ। ਬਾਕੀ ਜਿਹੜਾ ਕੋਨੇ ਦੀ ਦਸਤਾਰ ਬਚ ਜਾਏਗੀ, ਉਹਨੂੰ ਪਿੱਛੇ ਦਸਤਾਰ ਦੇ ਵਿੱਚ ਹੀ ਫਸਾ ਕੇ ਉਹਨੂੰ ਸਿਕਿਉਰ ਕਰ ਦਾਂਗੇ। ਇੱਦਾਂ ਹੀ ਤੁਸੀਂ ਦੇਖ ਸਕਦੇ ਹੋ। Then ਉਸ ਤੋਂ ਬਾਅਦ ਆਪਾਂ ਹੱਥ ਨਾਲ ਹੀ ਚੈੱਕ ਕਰ ਸਕਦੇ ਹਾਂ ਵੀ ਸਾਡੇ ਲੜ ਸਿੱਧੇ ਨੇ ਜਾਂ ਨਹੀਂ ਆ। ਜਿਵੇਂ ਤੁਸੀਂ ਦੇਖ ਸਕਦੇ ਹੋ, ਮੈਂ ਕਿੱਦਾਂ ਸੈੱਟ ਕਰ ਰਹੀ ਹਾਂ ਆਪਣੀ ਦਸਤਾਰ। ਜਿਵੇਂ ਤੁਹਾਨੂੰ ਲੱਗ ਰਿਹਾ ਮਾੜਾ ਜਿਹਾ ਲੜ ਪਿੱਛੇ ਹੋ ਗਿਆ, ਤੁਸੀਂ ਆਪਨੂੰ ਹੱਥ ਆਪਣੇ ਹੱਥ ਨਾਲ ਹੀ ਉਹਨੂੰ ਖਿੱਚ ਕੇ ਅੱਗੇ ਕਰ ਸਕਦੇ ਹੋ, ਆਪਣਾ ਚੈੱਕ ਕਰ।